ਹਾਂਜੀ, ਡਰੇਨ ਦੇ ਵਿੱਚ ਪਾਣੀ ਵਧਣ ਦੇ ਕਾਰਨ ਤੇ ਜਿਹੜਾ ਪਾਣੀ ਆ ਉਹ ਵਾਪਸ ਵਾਹਣਾਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਆਹ ਤੁਸੀਂ ਦੇਖ ਸਕਦੇ ਹੋ। ਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਡਰੇਨ ਦੇ ਵਿੱਚ ਆਪਣੇ ਪੋਰ ਨੱਪੇ ਆ ਪਾਣੀ ਕੱਢਣ ਦੀ ਖਾਤਰ, ਉਹ ਪੋਰਾਂ ਤੇ ਧਿਆਨ ਦੇਣ ਜਾ ਕੇ। ਡਰੇਨ 'ਚ ਪਾਣੀ ਵਧਣ ਦੇ ਨਾਲ ਆ ਤੁਸੀਂ ਦੇਖ ਸਕਦੇ ਹੋ। ਆਹ ਫੱਟੀ ਲਾਈ ਹੋਈ ਹੈ, ਪੱਕਾ ਪ੍ਰਬੰਧ ਕਰਿਆ, ਪਰ ਫਿਰ ਵੀ ਵਿੱਚ ਦੀ ਪਾਣੀ ਆ ਗਿਆ, ਤੁਸੀਂ ਦੇਖ ਸਕਦੇ ਹੋ। ਇਹ ਅੱਜ ਦਾ ਦਿਨ ਚੜ੍ਹੂ ਪਾਣੀ, ਹੈ ਨਾ?
ਹਾਂ, ਹੁਣ ਤਾਂ ਵੀ ਹੋ ਸਕਦਾ।
ਰਾਹ ਬਣ ਗਿਆ ਉਹ ਪਾਣੀ ਦਾ ਅੱਗੇ। ਆਹ ਕੇਲੀਆਂ ਕਰਕੇ ਇੰਨਾ ਹੋ ਗਿਆ। ਆਹ ਤੁਸੀਂ ਦੇਖ ਸਕਦੇ ਹੋ, ਵਾਹਣ ਦੇ ਨਾਲੋਂ ਘੱਟੋ ਘੱਟ ਫੁੱਟ ਪਾਣੀ ਉੱਚਾ ਹੋ ਗਿਆ ਇੱਥੇ। ਤੇ ਬੰਨ੍ਹ ਤਗੜੇ ਕਰੀ ਜਾਂਦੇ ਆ। ਉਧਰ ਬੰਨ੍ਹ ਮਾਰੇ ਹੈ। ਵਾਹਣ ਨੂੰ ਕਿੰਨੇ ਨੀਵੇਂ ਨੱਪੇ ਫਿਰ ਪੋਰ?
ਆਹੋ। ਉਹਦਾ ਮਸਲਾ ਉਤਲਾ ਪਾਸਾ ਵਾਹਣ ਦੇ ਬਰਾਬਰ ਹੋਊਗਾ। ਅੱਛਾ। 3 ਫੁੱਟ ਨੀਵੇਂ ਹੋ ਗਏ, 3 ਫੁੱਟ ਵਾਲੇ ਪੋਰ।
ਤੇ ਫਿਰ ਇਹ ਜੇ ਕਿਤੇ ਆਪਾਂ ਹੁਣ ਰੌਲਾ ਇੰਨਾ ਸਿਸਟਮ ਕਰਦੇ ਨਹੀਂ, ਆਹੀ ਇੱਥੋਂ ਤੀਕਰ ਜੋੜੀ ਹੁੰਦੀ, ਹਾਂ ਹਾਂ ਜੋੜੀ ਹੁੰਦੀ ਹੈ ਨਾ, ਤੇ ਇਹਦੇ ਵਿੱਚ ਵੀ ਫੱਟੀ ਲੱਗਦੀ ਕਰੀ ਹੁੰਦੀ ਹੈ ਇੰਨੀ ਉੱਚੀ ਕੰਧ ਦੀ, ਫਿਰ ਆਹ ਟੁੱਟਣ ਦਾ ਡਰ ਨਹੀਂ ਸੀ।
ਕੱਢਣਾ ਵੀ ਪੈਂਦਾ ਨਾ ਫਿਰ।
ਨਹੀਂ ਬਾਈ, ਜਿਵੇਂ ਆਹ ਜਿਹੜੀ ਕੰਧ ਹੈ, ਇਹ ਇੱਥੋਂ ਤੀਕਰ ਲਾਈ ਹੁੰਦੀ, ਇਹਦੇ 'ਚ ਭਾਵੇਂ ਦੋ ਫੱਟੀਆਂ ਪਾ ਜਾਂਦੀਆਂ।
ਆਹ ਦੋ ਫੱਟੀਆਂ ਪਾ ਦਈਏ।
ਹਾਂ।
ਆਹ ਸੋਚਿਆ ਤਾਂ ਉਹਨੇ ਵੀ ਸੀ।
ਵੀ ਆਪਾਂ ਨੂੰ ਹੁਣ ਜਿਵੇਂ ਆਹ ਮਿੱਟੀ ਆ, ਹੁਣ ਇਹ ਤਾਂ ਉਹਦੇ ਸਾਰੀ ਦਿਹਾੜੀ ਬਹਿਣ ਵਾਲਾ ਕੰਮ ਆ ਇੱਥੇ। ਹੈਂ, ਜੇ ਮਾੜਾ ਜਿਹਾ ਪਾਣੀ, ਇੰਨਾ ਪਾਣੀ ਹੁਣ ਫੁੱਟ ਉੱਚਾ ਖੜਾ, ਇੱਕਦਮ ਵੱਜੂ ਇੱਧਰ। ਬਾਕੀ ਹੁਣ ਤਾਂ ਮੀਂਹ ਖੁਸ਼ਕ ਦੱਸ ਗਏ। ਬਹੁਤ ਪਾਣੀ ਵਧ ਗਿਆ ਜੀ। ਆਹ ਦੇਖ ਸਕਦੇ ਹੋ ਤੁਸੀਂ ਕੇਲੀ ਕਿਹੜੇ ਹਿਸਾਬ ਨਾਲ ਜਾ ਰਹੀ ਹੈ। ਆਪੋ ਆਪਣੇ ਪਾਈਪਾਂ ਤੇ ਜਾ ਕੇ ਵੀਰ ਧਿਆਨ ਜ਼ਰੂਰ ਦਿਓ, ਜਿਨ੍ਹਾਂ ਨੇ ਡਰੇਨ 'ਚ ਪਾਈਪਾਂ ਨੱਪੀਆਂ, ਪਾਣੀ ਪਾਈਪਾਂ ਰਾਹੀਂ ਵਾਪਸ ਵਾਹਣਾਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ, ਜਿਹੜੀਆਂ ਆਪਾਂ ਕੱਢਣ ਲਈ ਲਾਈਆਂ ਸੀ।